ਬੱਚੇ ਉਸ ਦੀ ਰਹਿਮਤ ਹੈ, ਪਰ ਬੁੱਢੇ ਹੋਣਾ ਲਾਹਨਤ ਹੈ। ਇਹ ਗੱਲ ਬਿਲਕੁਲ ਸੱਚ ਹੈ, ਭਾਵੇਂ ਕੋਈ ਨਾ ਸਹਿਮਤ ਹੈ। ਬੱਚੇ ਉਸ ਦੀ ਰਹਿਮਤ ਹੈ, ਪਰ ਬੁੱਢੇ ਹੋਣਾ ਲਾਹਨਤ ਹੈ। ਜਦ ਤੱਕ ਬੁੱਢੇ ਚੱਲਦੇ ਫਿਰਦੇ ਅਤੇ ਕਮਾਈਆਂ ਕਰਦੇ, ਤਦ ਤੱਕ ਛੋਟੇ ਵੱਡੇ ਸਾਰੇ ਦੀਦ ਉਹਨਾਂ ਦੀ ਕਰਦੇ। ਖਾਣ ਪੀਣ ਲਈ ਰੋਟੀ ਪਾਣੀ ਠੀਕ ਸਮੇਂ 'ਤੇ ਮਿਲਦੇ। ਬਚਿਆ ਖੁਚਿਆ ਮਾਲ ਖੋਹਣ ਨੂੰ ਸਾਰੇ ਹੀਲੇ ਕਰਦੇ। ਬੁੱਢਿਆਂ ਕੋਲੋਂ ਜੋ ਵੀ ਮਿਲ ਜਾਏ, ਉਹ ਤਾਂ ਬਸ ਨਿਆਮਤ ਹੈ। ਬੱਚੇ ਉਸ ਦੀ ਰਹਿਮਤ ਹੈ, ਪਰ ਬੁੱਢੇ ਹੋਣਾ ਲਾਹਨਤ ਹੈ। ਜਿਸ ਬੁੱਢੇ ਦੀ ਸਿਹਤ ਵੀ ਨਹੀਂ ਤੇ ਮਾਲ ਲੁਟਾ ਲਿਆ ਸਾਰਾ, ਉਸ ਨੂੰ ਝਿੜਕਾਂ ਗਾਲ੍ਹਾਂ ਖਾ ਕੇ ਕਰਨਾ ਪਊ ਗੁਜ਼ਾਰਾ। ਦਰਦ ਬੁਖਾਰ ਨਾਲ ਤੜਪੇ ਭਾਵੇਂ, ਕਰ ਲੈ ਹਾਲ ਦੁਹਾਈ, ਪਰ ਘਰ ਵਿੱਚ ਕਿਸੇ ਤਰਸ ਕਰ ਦੇਣੀ ਨਹੀਂ ਦਵਾਈ। ਉਸ ਬੁੱਢੇ ਨਾਲ ਜੋ ਵੀ ਹੋਵੇ, ਇਹ ਤਾਂ ਬਸ ਹੈਵਾਨੀਅਤ ਹੈ। ਬੱਚੇ ਉਸ ਦੀ ਰਹਿਮਤ ਹੈ, ਪਰ ਬੁੱਢੇ ਹੋਣਾ ਲਾਹਨਤ ਹੈ। ਫਿਕਰ ਨਹੀਂ ਉਸ ਬੁੱਢੇ ਤਾਈਂ, ਮਾਲ ਹੈ ਜਿਸ ਕੋ ਭਾਰਾ, ਉਸ ਨੂੰ ਖੁਸ਼ੀਆਂ ਦੇਵਣ ਖਾਤਰ ਕਰਨਾ ਪਊ ਪੁਆੜਾ। ਸੇਵਾ ਵਿੱਚ ਕੋਈ ਕਸਰ ਨਾ ਰਹਿ ਜਾਏ, ਹਰ ਕੋਈ ਇਹੀ ਚਾਹੇ, ਸੋਨੇ ਦੇ ਆਂਡੇ ਦੀ ਮੁਰਗੀ ਕਿਤੇ ਖਿਸਕ ਨਾ ਜਾਵੇ। ਸੇਵਾ ਏਦਾਂ ਹੀ ਹੁੰਦੀ ਰਹਿਣੀ ਜਦ ਤੱਕ ਸਹੀ ਸਲਾਮਤ ਹੈ। ਬੱਚੇ ਉਸ ਦੀ ਰਹਿਮਤ ਹੈ, ਪਰ ਬੁੱਢੇ ਹੋਣਾ ਲਾਹਨਤ ਹੈ। ਜਿਸ ਬੁੱਢੇ ਕੋਲ ਮਾਲ ਨਹੀਂ ਹੈ, ਉਸ ਦੀ ਕਿਸਮਤ ਖੋਟੀ, ਬਿਨਾਂ ਕਸ਼ਟ ਦੇ ਮਿਲਣੀ ਮੁਸ਼ਕਲ ਦੋ ਡੰਗਾਂ ਦੀ ਰੋਟੀ। ਜਿਨ੍ਹਾਂ ਬੱਚਿਆਂ ਨੂੰ ਪਾਲ ਪੋਸ ਕੇ ਰੋਟੀ ਯੋਗ ਬਣਾਇਆ, ਉਹਨਾਂ ਬੱਚਿਆਂ ਬੁੱਢੇ ਤਾਈਂ ਪਾਣੀ ਨੂੰ ਤਰਸਾਇਆ। ਕੰਮ ਕਰੋ ਤੇ ਰੋਟੀ ਖਾ ਲਓ, ਨਹੀਂ ਤਾਂ ਆਈ ਸ਼ਾਮਤ ਹੈ। ਬੱਚੇ ਉਸ ਦੀ ਰਹਿਮਤ ਹੈ, ਪਰ ਬੁੱਢੇ ਹੋਣਾ ਲਾਹਨਤ ਹੈ। ਤੜਕੇ ਉੱਠ ਕੇ ਡਿਊਟੀ ਲੱਗ ਗਈ, ਸਬਜ਼ੀ ਮੰਡੀ ਜਾਓ, ਸੈਰ ਹੋ ਜੂ, ਸਿਹਤ ਦਾ ਕਰੋ ਖਿਆਲ। ਆਲੂ, ਗੋਭੀ, ਟਮਾਟਰ, ਪਿਆਜ਼, ਆਲੂ, ਗੋਭੀ, ਪਿਆਜ਼, ਟਮਾਟਰ, ਧਨੀਆ ਨਾਲ ਲਿਆਓ। ਇਸ ਤੋਂ ਪਿੱਛੋਂ ਕੰਮ ਕੋਈ ਨਹੀਂ, ਮੌਜਾਂ ਤੁਸੀਂ ਮਨਾਓ। ਚਾਹ ਪਾਣੀ ਤੋਂ ਵਿਹਲੇ ਹੋ ਕੇ ਰਤਾ ਬਾਜ਼ਾਰ ਨੂੰ ਜਾਓ, ਚਾਵਲ, ਚੀਨੀ, ਤੇਲ ਸਰ੍ਹੋਂ ਦਾ, ਗਰਮ ਮਸਾਲਾ ਲਿਆਓ। ਹਲਦੀ ਲੂਣ ਲਿਆ ਕੇ ਪਿੱਛੋਂ ਕੱਪੜੇ ਪ੍ਰੈਸ ਕਰਾਓ। ਇਸ ਤੋਂ ਪਿੱਛੋਂ ਕੰਮ ਕੋਈ ਨਹੀਂ, ਮੌਜਾਂ ਤੁਸੀਂ ਮਨਾਇਓ। ਬਾਅਦ ਦੁਪਹਿਰ ਚੱਕੀ ਉੱਤੋਂ ਆਟਾ ਚੁੱਕ ਲਿਆਓ, ਬਿਸਕੁਟ ਕੋਟਕੀ, ਮੱਖਣ ਟਿੱਕੀ, ਭੁਜੀਆ ਨਾਲ ਲਿਆਓ। ਵਿਹਲੇ ਹੋ ਕੇ ਸ਼ਾਮ ਲਈ ਫਿਰ ਸਬਜ਼ੀ ਦਾਲ ਬਣਾਓ। ਇਸ ਤੋਂ ਪਿੱਛੋਂ ਕੰਮ ਕੋਈ ਨਹੀਂ, ਮੌਜਾਂ ਤੁਸੀਂ ਮਨਾਇਓ। ਸਬਜ਼ੀ ਦਾਲ ਦੇ ਸਵਾਦ ਨਹੀਂ ਤਾਂ ਇਹ ਖਤਰੇ ਦੀ ਅਲਾਮਤ ਹੈ। ਬੱਚੇ ਉਸ ਦੀ ਰਹਿਮਤ ਹੈ, ਪਰ ਬੁੱਢੇ ਹੋਣਾ ਲਾਹਨਤ ਹੈ।
ਐਸੇ ਬੁੱਢਿਆਂ ਤਾਈਂ ਜੇ ਕੋਈ ਕਸ਼ਟ ਕੋਈ ਆ ਜਾਏ, ਤਾਂ ਫਿਰ ਸਮਝੋ ਘਰ ਦੇ ਵਿੱਚ ਕੋਈ ਪਰਲੋ ਲੜ ਲਿਆ ਹੋਵੇ। ਸਾਰੇ ਆਖਣ ਬੁੱਢੇ ਤਾਈਂ ਝੂਠਾ ਬੱਕਰਾ ਪਾਜੀ, ਸਭ ਕੁਝ ਕਰਦਿਆਂ ਕਰਦਿਆਂ ਆਖਰ ਪੁੱਠੀ ਪੈਂਦੀ ਬਾਜ਼ੀ। ਇਹ ਸਭ ਜੇਕਰ ਝੱਲਣਾ ਹੋਵੇ ਤਾਂ ਬੁੱਢਾ ਦਿਲਾਂ ਦੀ ਅਮਾਨਤ ਹੈ, ਬੱਚੇ ਉਸ ਦੀ ਰਹਿਮਤ ਹੈ, ਪਰ ਬੁੱਢੇ ਹੋਣਾ ਲਾਹਨਤ ਹੈ। ਤਾਂ ਫਿਰ ਬੁੱਢਿਓ ਚੰਗਾ ਹੈ, ਗੰਢ ਸੰਭਾਲ ਕੇ ਰੱਖੋ, ਖਾਣ ਲਈ ਜੋ ਹੋਵੇ ਕਾਫੀ, ਮਾਲ ਸੰਭਾਲ ਕੇ ਰੱਖੋ। ਜੋ ਬਚ ਸਕਦਾ ਹਿੰਮਤ ਕਰਕੇ ਵਾਧੂ ਮਾਲ ਬਚਾਓ। ਇਸ ਤੋਂ ਪਿੱਛੋਂ ਚਿੰਤਾ ਕੋਈ ਨਹੀਂ, ਮੌਜਾਂ ਤੁਸੀਂ ਮਨਾਓ। ਸਮਝ ਜਾਓ ਤਾਂ ਪੱਲੇ ਬੰਨ੍ਹ ਲਓ, ਇਸੇ ਵਿੱਚ ਸਿਆਣਪ ਹੈ। ਬੱਚੇ ਉਸ ਦੀ ਰਹਿਮਤ ਹੈ, ਪਰ ਬੁੱਢੇ ਹੋਣਾ ਲਾਹਨਤ ਹੈ।